ਸੀ।
ਨਮਸਕਾਰ, ਤੁਸੀਂ ਵੇਖ ਰਹੇ ਹੋ dainik savera TV ਤੇ ਮੈਂ ਰਵੀ ਮਿਸ਼ਰਾ। bathinda ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਹੁਰਾ ਪਰਿਵਾਰ ਵੱਲੋਂ ਦਹੇਜ ਲਈ ਇੱਕ ਕੁੜੀ ਹੀ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵਾਲਿਆਂ ਨੇ ਸਹੁਰੇ ਪਰਿਵਾਰ ਤੇ ਕਈ ਗੰਭੀਰ ਆਰੋਪ ਲਗਾਏ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਤੋਂ ਵਿਆਹ ਹੋਇਆ ਹੈ ਉਸ ਤੋਂ ਲਗਾਤਾਰ ਜਿਹੜਾ ਹੈ ਸਹੁਰਾ ਪਰਿਵਾਰ ਵੱਲੋਂ ਉਹਨਾਂ ਤੇ ਦਹੇਜ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਕੁੜੀ ਹੀ ਮਾਰ ਦਿੱਤੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਪਾ ਰਹੇ ਹੋ, ਜਿਸ ਦੇ ਵਿੱਚ ਦਹੇਜ ਲਈ ਇੱਕ ਕੁੜੀ ਦਾ ਜਿਹੜਾ ਇਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ bathinda ਤੋਂ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਤੋਂ ਬਾਅਦ ਸਹੁਰੇ ਪਰਿਵਾਰ ਤੇ ਕਈ ਜਿਹੜੇ ਨੇ ਗੰਭੀਰ ਆਰੋਪ ਲੱਗ ਰਹੇ ਨੇ। ਤਾਂ ਮਾਹੌਲ ਜਿਹੜਾ ਇਹ ਭਦੌੜ ਦਾ ਸਾਹਮਣੇ ਆ ਰਿਹਾ। bathinda ਦੇ ਭਦੌੜ ਦੇ ਵਿੱਚ ਉਸ ਵੇਲੇ ਗਮਗੀਨ ਜਿਹੜਾ ਇਹ ਮਾਹੌਲ ਹੋ ਗਿਆ। ਅੰਤਿਮ ਸੰਸਕਾਰ ਬਾਅਦ ਚ ਕੁੜੀ ਦਾ ਕੀਤਾ ਗਿਆ, ਪਰ ਲਗਾਤਾਰ ਜਿਹੜੇ ਨੇ ਪੁਲਿਸ ਨੇ ਆਰੋਪੀਆਂ ਖਿਲਾਫ ਜਿਹੜਾ ਇਹ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਮ੍ਰਿਤਕ ਦੇ ਪਰਿਵਾਰ ਜਿਹੜੇ ਨੇ ਉਹਨਾਂ ਵੱਲੋਂ ਲਗਾਤਾਰ ਸਹੁਰੇ ਪਰਿਵਾਰ ਤੇ ਕਿਹਾ ਗਿਆ ਕਿ ਸਹੁਰੇ ਪਰਿਵਾਰ ਜਿਹੜੇ ਨੇ ਵਿਆਹ ਤੋਂ ਬਾਅਦ ਲਗਾਤਾਰ ਜਿਹੜੀ ਹੈ ਕੁੜੀ ਨੂੰ ਦਹੇਜ ਲਈ ਪਰੇਸ਼ਾਨ ਕਰਦੇ ਸੀ, ਦਾਜ ਲਈ ਪਰੇਸ਼ਾਨ ਕਰਦੇ ਸੀ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਨੇ ਆਰੋਪੀਆਂ ਦੇ ਖਿਲਾਫ ਜਿਹੜੇ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਪੁਲਿਸ ਦਾ ਜਿਹੜਾ ਇਹ ਲਗਾਤਾਰ ਕਹਿਣਾ ਹੈ ਕਿ ਇਸ ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ। ਫਿਲਹਾਲ ਜਿਹੜਾ ਇਹ ਸਹੁਰੇ ਪਰਿਵਾਰ ਤੇ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਕੁੜੀ ਦਾ ਜਿਹੜਾ ਇਹ ਕਤਲ ਕਰ ਦਿੱਤਾ ਗਿਆ ਸਹੁਰਾ ਪਰਿਵਾਰ ਲਈ ਸਿਰਫ ਦਹੇਜ ਦੇ ਕਰਕੇ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਰਿਵਾਰ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਜਦੋਂ ਤੋਂ ਉਹਨਾਂ ਵਿਆਹ ਹੋਇਆ ਉਦੋਂ ਤੋਂ ਹੀ ਲਗਾਤਾਰ ਕੁੜੀ ਨੂੰ ਤੰਗ ਪਰੇਸ਼ਾਨ ਜਿਹੜਾ ਇਹ ਸਹੁਰਾ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਸੀ, ਲਗਾਤਾਰ ਜਿਹੜੇ ਦਾਜ ਲਈ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਸਾਡੀ ਕੁੜੀ ਹੀ ਮਾਰ ਦਿੱਤੀ ਹੈ। ਇਸ ਪੂਰੇ ਮੌਕੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੀ ਮੰਗ ਕਰਦੇ ਸੀ। ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਕੁੱਟਮਾਰ ਕਰਦੇ ਰਹਿੰਦੇ ਸੀਗੇ। ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਅਸੀਂ ਸਮਝਾਇਆ, ਪਰ ਇਹ ਨਹੀਂ ਸਮਝੇ। ਠੀਕ ਹੈ, ਇਹਨਾਂ ਦੀਆਂ ਮੰਗਾਂ ਅਸੀਂ ਪਹਿਲੇ ਦਿਨ ਤੋਂ ਮੰਗਦੇ ਰਹੇ। ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ, ਉਹ ਸਾਤੋਂ ਨਹੀਂ ਹੋਇਆ। ਜਿੰਨਾ ਅਸੀਂ ਔਕਾਤ ਤੋਂ ਵੱਧ ਜ਼ੋਰ ਲਾਉਣਾ ਸੀ ਅਸੀਂ ਵਿਆਹ 'ਤੇ ਲਾਇਆ, ਪਰ ਇਹ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ, ਪਰ ਇਹ ਕੁੜੀ ਨੂੰ ਕੁੱਟਦੇ ਮਾਰਦੇ ਰਹੇ। ਇਹਨਾਂ ਦੀ ਮੰਮੀ, ਇਹਦੀ ਭੈਣ ਮੁੰਡੇ ਦੀ, ਤੇ ਆ ਕੇ ਇਹ ਇੱਟਾਂ ਰੋੜੇ ਵੀ ਚਲਾਉਂਦੇ ਰਹੇ। ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ।
ਇਹਨਾਂ ਅਸੀਂ ਤਸੀਹੇ ਝੱਲਦੇ ਝੱਲਦੇ ਇਹਨਾਂ ਨੂੰ ਬਹੁਤ ਸਮਝਾਇਆ, ਪਰ ਇਹ ਨਹੀਂ ਮੰਨੇ। ਆਖਰ ਨੂੰ ਇਹਨਾਂ ਨੇ, ਮੁੰਡੇ ਨੇ, ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਂ-ਬਾਪ, ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤਸੀਹੇ ਪਹਿਲਾਂ ਕੁੱਟਮਾਰ ਕੀਤੀ। ਇਹਨਾਂ ਨੇ ਹੱਥ ਬੰਨੇ, ਹੱਥ ਬੰਨ੍ਹ ਕੇ ਉਹਦੀ ਕੁੱਟਮਾਰ ਕੀਤੀ, ਉਹਦੇ ਨਿਸ਼ਾਨ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਕੇ ਉਦੋਂ ਇਹਨਾਂ ਨੇ ਕਤਲ ਕੀਤਾ। ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਬੰਦੇ ਦੇ ਨਾਂ ਲਿਖਾਏ, ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ, ਉਹ ਪੁਲਿਸ ਦੇ ਵਿੱਚ ਆ, ਭਗਵੰਤ ਮਾਨ ਦਾ ਉਹ ਐਫਓ ਆ, ਠੀਕ ਹੈ। ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ। ਅਸੀਂ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਮਤਲਬ ਮੰਗ ਕੀਤੀ ਸੀ, ਪਰ ਸਾਡਾ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ। ਉਹਨਾਂ ਨੇ ਇਹਦੇ ਵਿੱਚ ਦਰਜ ਨਹੀਂ ਕੀਤਾ ਨਾਂ।
ਕਿੰਨਾ ਟਾਈਮ ਹੋਇਆ ਸੀ ਕੁੜੀ ਦੀ ਮੈਰਿਜ ਨੂੰ?
ਮੈਰਿਜ ਨੂੰ 2 ਮਹੀਨੇ ਹੋਏ ਸੀ, 10ਵੇਂ ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ।
ਇਹ ਕਿੱਦਾਂ ਪਤਾ ਲੱਗਿਆ ਤੁਹਾਨੂੰ ਅੱਜ ਵੀ ਕੁੜੀ ਦੀ ਡੈਥ ਹੋਈ?
ਕੱਲ੍ਹ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਕੋਲੇ ਫੋਨ ਆਇਆ, ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ, ਵੀ ਹਸਪੀਟਲ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚਲੇ ਗਏ, ਰਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ। ਜਦੋਂ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈੱਡ ਸੀਗੀ। ਅਤੇ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ, ਰਾਤ ਦੇ 12 ਵਜੇ ਤੱਕ ਸਾਡੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ। ਸਾਡੇ ਇਹ ਬਿਆਨ ਹੀ ਲੈਂਦੇ ਗਏ। ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ, ਉਹਨਾਂ ਨੇ ਉਹ ਨਹੀਂ ਮੰਨੇ। ਆਪਦੇ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ FIR ਲਿਖ ਕੇ ਉਹ ਕੀਤੀ ਹੈ।
ਕੀ ਕੀ ਕਾਰਵਾਈ ਕੀ ਮੰਗਦੇ ਆ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ, ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਜਿਹੜਾ ਪੁਲਿਸ ਦੇ ਵਿੱਚ ਆ, ਜਿਹਦਾ ਸਪੋਰਟ ਆ, ਜਿਹਦਾ ਇਹ ਕਰਤੱਵ ਇਹ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ, ਉਹਦਾ ਨਾਂ ਵਿੱਚ ਹੋਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਹਾਂ। ਉਹਨਾਂ ਜੇਕਰ ਅਸੀਂ ਨਹੀਂ, ਅਸੀਂ ਧਰਨਾ ਵੀ ਲਾਵਾਂਗੇ ਇਸ ਚੀਜ਼ ਦਾ।
ਕੀ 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 ਮੰਨੀਏ ਵੀ ਦਾਜ ਦੀ ਇਹ ਬਲੀ ਚੜੀ ਹੈ ਕੁੜੀ?
1 ਵਜੇ ਆਪਣੀ ਵੀਡੀਓ ਕਾਲ
ਇਹ ਦਾਜ ਦੀ ਜਿਹੜਾ ਅਸੀਂ ਦਾਜ ਦਿੱਤਾ ਵੀ ਸੀ, ਇਹਨਾਂ ਦੇ ਪਸੰਦ ਨਹੀਂ ਸੀਗੇ। ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ, ਉਹ ਸਾਥੋਂ ਨਹੀਂ ਹੋਇਆ। ਵਿਆਹ ਦੇ ਵਿੱਚ ਇਹ ਆਪਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨਾਂ ਨੇ ਮੀਟ ਵੀ ਆਪ ਬਣਾ ਕੇ ਖਾਧਾ।
ਕੀ ਅਗਲੀ ਕਾਰਵਾਈ ਕੀ ਹੋਊਗੀ ਤੁਹਾਡੇ ਵੱਲੋਂ?
ਅਗਲੀ ਕਾਰਵਾਈ ਇਹ ਹੈ ਵੀ ਜਿੰਨਾ ਚਿਰ ਉਹ ਬੰਦੇ ਦਾ ਨਾਂ ਇਹ ਦਰਜ ਨਹੀਂ ਕਰਦੇ, ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ, ਸਾਡੀ ਇਹੀ ਮੰਗ ਹੈ ਵੀ ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ।
ਕੁੜੀ ਦਾ ਮਾਮਲਾ ਬਾਈ ਜੀ ਬਹੁਤ ਦੁਖਦਾਈ ਆ, ਸਾਨੂੰ ਬਹੁਤ ਠੇਸ ਪਹੁੰਚੀ ਆ। ਸਾਡੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ। ਪਹਿਲਾਂ ਤੋਂ ਮਤਲਬ ਕੁੜੀ ਦੀ ਆਈਲੈਟਸ ਕੀਤੀ ਵੀ ਸੀਗੀ, ਠੀਕ ਹੈ। ਉਹਦੇ 'ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ, ਉਹ ਕਹਿੰਦੇ ਅਸੀਂ ਪੈਸੇ ਲਾਵਾਂਗੇ। ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ, ਪਹਿਲਾਂ ਅਸੀਂ ਇੱਕ ਮਹੀਨਾ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਅਸੀਂ ਸ਼ਗਨ ਕੀਤਾ ਉਹਦਾ। ਸ਼ਗਨ 'ਤੇ ਵੀ ਅਸੀਂ 2-2.5 ਲੱਖ ਰੁਪਈਆ ਲਾਇਆ ਉਹਦੇ 'ਤੇ, ਠੀਕ ਹੈ। ਉਸ ਤੋਂ ਬਾਅਦ ਚਲੋ ਵਿਆਹ ਦਾ ਦਿਨ ਰੱਖ ਲਿਆ। ਵਿਆਹ 10-11 ਤਰੀਕ ਨੂੰ ਹੋਇਆ ਸਾਡਾ, 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ। ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਕੋਟ ਪੈਂਟ ਟਾਈਆਂ, ਸਾਡੇ ਅਫਸਰਾਂ ਨੇ ਆਉਣਾ, ਵੱਡੇ ਵੱਡੇ ਅਫਸਰਾਂ ਨੇ ਆਉਣਾ, ਸਾਨੂੰ ਇਹੋ ਜਿਹਾ ਏਸੀ ਪੈਲਸ ਚਾਹੀਦਾ ਹੈ, ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ। ਪਰ ਅਸੀਂ ਉਹ ਜਿੰਨਾ ਕੁ ਹੋ ਸਕਿਆ ਸੀ ਉਹਦੇ ਆਪਦੀ ਲੈਵਲ ਦੇ ਹਿਸਾਬ ਨਾਲ ਉਹ ਅਸੀਂ ਕਰਿਆ।
ਪੈਲਸ ਕੀਤਾ ਵੀ।
ਪੈਲਸ ਵੀ ਕੀਤਾ ਅਸੀਂ ਤੋਂ ਜੋ ਵੀ ਸਮਾਨ ਦਿੱਤਾ ਅਸੀਂ। ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ, ਸਾਡੀ ਉੱਥੇ ਕੋਈ ਪੁੱਛ ਗਿੱਛ ਨਹੀਂ ਹੋਈ ਉੱਥੇ, ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ, ਕਿੱਥੇ ਗਏ ਹੋ। ਨਹੀਂ, ਅਗਲਾ ਗਏ ਨੂੰ ਚਾਹ ਪਾਣੀ ਪਿਆਉਂਦਾ, ਕੋਈ ਚਾਹ ਪਾਣੀ ਨਹੀਂ ਪਿਆਇਆ ਉਹਨਾਂ।
ਭਰਾਵਾਂ ਨੂੰ ਨਹੀਂ ਪੁੱਛਿਆ। ਜਿਹੜਾ ਸਮਾਨ ਸੀਗਾ, ਕਹਿੰਦੇ ਸਮਾਨ ਲਾਹ ਲਓ ਭਾਈ, ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ। ਸਾਡੇ ਨਾਲ ਮਤਲਬ ਬੇਇਨਸਾਫੀ ਹੋਈ। ਅਸੀਂ ਉਦੋਂ ਬਾਅਦ ਵਿਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲਬਾਤ ਹੋਈ ਆ। ਵਿਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ, ਉਹ ਕਹਿੰਦੇ ਅਸੀਂ ਸਮਝਾਵਾਂਗੇ, ਗੱਲਬਾਤ ਕਰਾਂਗੇ, ਪਰ ਗੱਲਬਾਤ ਕੋਈ ਸਹੀ ਨਹੀਂ ਹੋਈ। ਵਿਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲੱਗਦੇ ਆ, ਇਹ ਦਹੇਜ ਦੀ ਮੰਗ ਕਰਦੇ ਆ, ਗੱਡੀ ਮੰਗਦੇ ਆ। ਇਹ ਬੁਲਟ ਮੋਟਰਸਾਈਕਲ ਸੀਗਾ, ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ। ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੁਲਟ ਮੋਟਰਸਾਈਕਲ ਲੈ ਜਾਓ, ਚੱਲ ਬਾਜ਼ਾਰ ਘੁੰਮਣਾ ਗਾ। ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ, ਠੀਕ ਹੈ। ਤੇ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ ਜਾਂ ਗੱਡੀ ਦੇਤੀ। ਤੇ ਇਸ ਕਰਕੇ ਵੀ ਉਹਨਾਂ ਨੇ ਜ਼ਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ। ਇੱਕ ਉਹ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ, ਉਹਨਾਂ ਨੇ ਕੋਈ ਪੈਸੇ ਨਹੀਂ ਲਾਏ, ਠੀਕ ਹੈ। ਉਹ ਸਾਤੋਂ ਪੈਸੇ ਮੰਗ ਰਹੇ ਸੀਗੇ।
ਹੁਣ ਕੀ ਪਤਾ ਲੱਗਿਆ ਤੁਹਾਨੂੰ ਜਦੋਂ ਕੁੜੀ ਦੀ ਡੈਥ ਹੋਈ ਹੈ ਤੁਹਾਨੂੰ?
ਕੁੜੀ ਦੀ ਸਾਨੂੰ ਇਨਫੋਰਮੇਸ਼ਨ ਨਹੀਂ ਹੈ, ਕਿਸੇ ਨੇ ਮਤਲਬ ਫੋਨ 'ਤੇ ਸਾਨੂੰ ਫੋਨ ਕਾਲ ਆਈ ਹੈ ਜੀ। 1 ਵਜੇ ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ 'ਤੇ ਸਾਡੀ ਗੱਲਬਾਤ ਹੋਈ ਆ, ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ। 1 ਵਜੇ ਸਾਡੀ ਵੀਡੀਓ ਕਾਲ ਹੋਈ ਆ। ਉਦੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਫੋਨ 'ਤੇ ਵੀ ਕੁੜੀ ਸੀਰੀਅਸ ਆ, ਆ ਜਾਓ। ਤਾਂ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਹੀ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲੇ ਹਾਂ, ਉੱਥੇ ਆ ਜਾਓ। ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ, ਤਾਂ ਉਹ ਉਹਨਾਂ ਤੋਂ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ, ਜਿਹੜਾ ਬੜਿਆਲ ਹਸਪੀਟਲ 'ਚ ਸੀਗਾ, ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ। ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ, ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ, ਕੋਈ ਕਾਰਵਾਈ ਵਾਜੂਗੀ। ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ। ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ, ਠੀਕ ਆ। ਉਹ ਤੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਉਹਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਾਰੇ ਜੇਲ੍ਹ 'ਚ ਠਿੱਕਣ, ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ। ਉਹਦਾ ਭਰਾ ਜੋ ਵੀ ਪੁਲਿਸ 'ਚ ਆ, ਉਹਦੀ ਸਾਰੀ ਸਪੋਰਟ ਆ। ਸੀਐਮਓ ਦਾ ਮਤਲਬ ਸਿਕਿਉਰਿਟੀ 'ਚ ਲੱਗਿਆ ਹੋਇਆ, ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ। ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉੱਥੇ, ਠੀਕ ਹੈ। ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ, ਪਰ ਧਰਨਾ ਕੁਛ ਬੰਦੇ ਕਹਿੰਦੇ ਵੀ ਨਹੀਂ ਲਾਉਣਾ, ਨਹੀਂ ਲਾਉਣਾ, ਨਹੀਂ ਲਾਉਣਾ, ਪਰ ਧਰਨਾ ਲਾਉਣਾ ਸੀ ਅਸੀਂ। ਅਸੀਂ ਕਾਰਵਾਈ ਕਰਨੀ ਹੈ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਸਰਕਾਰ ਤੋਂ ਅਸੀਂ ਮੰਗ ਚਾਹੁੰਦੇ ਆ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਇਹ ਜਿਹੜੇ ਦੋਸ਼ੀ ਆ, ਕਤਲ ਕਰਦੇ ਆ ਜਾਂ ਦਾਜ ਮੰਗਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ।